ਆਲ ਇੰਡੀਆ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਬਠਿੰਡਾ ਦੇ ਹਾਜੀ ਰਤਨ ਗੁਰਦੁਆਰਾ ਸਾਹਿਬ ਵਿਖੇ ਕੀਤੀ ਗਈ ਮੀਟਿੰਗ ਅਤੇ ਲੀਲਾ ਬੰਤੀ ਨੂੰ ਬਣਾਇਆ ਗਿਆ ਬਠਿੰਡਾ ਸਿਟੀ ਦਾ ਪ੍ਰਧਾਨ। ਬਠਿੰਡਾ ਦੇ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਸ਼ਨੀਵਾਰ ਨੂੰ 1 ਵਜੇ ਦੇ ਲਗਭਗ ਮੀਟਿੰਗ ਦੌਰਾਨ ਸੂਬਾ ਪ੍ਰਧਾਨ ਹਰਗੋਬਿੰਦ ਕੌਰ ਨੇ ਬੋਲਦਿਆਂ ਕਿਹਾ ਕਿ ਸਾਡੇ ਵੱਲੋਂ ਲੀਲਾ ਬੰਤੀ ਨੂੰ ਸਿਟੀ ਦਾ ਪ੍ਰਧਾਨ ਬਣਾਇਆ ਗਿਆ ਅਤੇ ਪੰਜਾਬ ਸਰਕਾਰ ਨੂੰ ਆੜੇ ਹੱਥੀਂ ਲੈਂਦੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਆਂਗਣਵਾੜੀ ਸੈਂਟਰਾਂ ਦੇ ਵਿੱਚ ਰਾਸ਼ਨ ਭੇਜਿਆ ਜਾ ਰਿਹਾ, ਉਹ ਬਹੁਤ ਹੀ ਘਟੀਆ ਆਪਣਾ ਕਿਸਮ ਦਾ ਮਟੀਰੀਅਲ ਹੈ। ਇਸ ਨੂੰ ਲੈ ਕੇ ਉਹਨਾਂ ਕਿਹਾ ਕਿ ਸੂਬਾ ਸਰਕਾਰ ਇਸ ਦੇ ਆਪਣਾ ਬੱਚਿਆਂ ਦੇ ਰਾਸ਼ਨ ਦੇ ਵਿੱਚ ਵੀ ਹੁਣ ਆਪਣਾ ਕਮਿਸ਼ਨ ਖਾਣਾ ਸ਼ੁਰੂ ਕਰ ਦਿੱਤਾ ਹੈ।
ਹਾਂਜੀ, ਅੱਜ ਦੀ ਮੀਟਿੰਗ ਜਿਹੜੀ ਅਸੀਂ ਸਿਟੀ ਬਠਿੰਡਾ ਦੀ ਚੋਣ ਕਰਨ ਵਾਸਤੇ ਮੀਟਿੰਗ ਬੁਲਾਈ ਗਈ ਹੈ ਤੇ ਇਸ ਕਰਕੇ ਸਾਰੀਆਂ ਵਰਕਰ ਜਿਹੜੀਆਂ ਇੱਥੇ ਇਕੱਠੀਆਂ ਹੋਈਆਂ, ਜ਼ਿਲ੍ਹਾ ਪ੍ਰਧਾਨ ਵੀ ਪਹੁੰਚੀ ਹੈ, ਦਿਹਾਤੀ ਬਠਿੰਡਾ ਦੀ ਪ੍ਰਧਾਨ ਵੀ ਪਹੁੰਚੀ ਹੈ ਤੇ ਅਸੀਂ ਅੱਜ ਲੀਲਾਵੰਤੀ ਸਿਟੀ ਦੇ ਵਿੱਚੋਂ ਸਾਡੇ ਭੈਣ ਹੈ ਆਂਗਣਵਾੜੀ ਵਰਕਰ, ਉਹਨਾਂ ਨੂੰ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ। ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਸਾਡੀ ਇੱਕ ਐਜੀਟੇਸ਼ਨ ਚੱਲ ਰਹੀ ਹੈਗੀ ਹੈ, ਉਹ ਵੀ ਸਾਡੀ ਨਹੀਂ ਕਹਿ ਲਓ, ਅਸੀਂ ਲੋਕਾਂ ਦੀ ਗੱਲ ਜਿਹੜੀ ਹੈਗੀ ਹੈ, ਮਾਵਾਂ ਦੀ ਗੱਲ, ਜਿਹੜੀ ਪੇਟ ਦੇ ਵਿੱਚ ਬੱਚਾ ਉਹਦੀ ਗੱਲ ਕਰ ਰਹੀ ਹਾਂ ਕਿ ਰਾਸ਼ਨ ਬਹੁਤ ਜ਼ਿਆਦਾ ਖਰਾਬ ਆ ਰਿਹਾ ਆਂਗਣਵਾੜੀ ਕੇਂਦਰਾਂ ਦੇ ਵਿੱਚ। ਪਹਿਲਾਂ ਸਾਡੇ ਕੋਲੇ ਜਿਹੜਾ ਸਪਲਾਈ ਆਉਂਦੀ ਸੀ ਵੇਰਕਾ ਤੋਂ ਆਉਂਦੀ ਸੀ, ਜਿਹੜਾ ਸਰਕਾਰੀ ਅਦਾਰਾ ਸੀ ਮਾਰਕਫੈੱਡ ਤੋਂ ਆਉਂਦੀ ਸੀ। ਵੇਰਕਾ ਦੀ ਪੰਜੀਰੀ ਹੁੰਦੀ ਸੀ, ਸੁੱਕਾ ਦੁੱਧ ਹੁੰਦਾ ਸੀਗਾ, ਘਿਓ ਹੁੰਦਾ ਸੀ ਜਿਹੜਾ ਉਹ ਇੱਧਰੋਂ ਆਉਂਦਾ ਸੀ, ਚਾਵਲ, ਖੰਡ ਤੇ ਕਣਕ ਮਾਰਕਫੈੱਡ ਤੋਂ ਆਉਂਦੀ ਸੀ। ਅਸੀਂ ਪੰਜੀਰੀ ਬਹੁਤ ਵਧੀਆ ਹੁੰਦੀ ਸੀਗੀ, ਜਿਹਦੇ ਪੰਜ ਪਲਾਂਟ ਲੱਗੇ ਸੀ, ਬਠਿੰਡਾ 'ਚ ਵੀ ਲੱਗਿਆ ਸੀ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਅੰਮ੍ਰਿਤਸਰ। ਇਹਨੇ ਕੀ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ? ਇਹ ਸਾਰੇ ਅਦਾਰੇ ਸਰਕਾਰੀ ਬੰਦ ਕਰਕੇ, ਉਹ ਸਾਰਾ ਸਮਾਨ ਬੰਦ ਕਰਕੇ ਇੱਕ ਪ੍ਰਾਈਵੇਟ ਕੰਪਨੀ ਨੂੰ ਦੇਤਾ, ਪ੍ਰਕਾਸ਼ ਮਸਾਲੇ ਚੰਡੀਗੜ੍ਹ ਸਵੀਟਸ ਨੂੰ, ਤੇ ਉਹ ਬੇਹੱਦ ਘਟੀਆ ਸਪਲਾਈ ਕਰ ਰਹੇ ਆ। ਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਵੀ ਇਹ ਕਿਉਂ ਦਿੱਤਾ ਇਹਨਾਂ ਨੇ? ਇਹ ਸਰਕਾਰੀ ਅਦਾਰਿਆਂ ਨੂੰ ਤਾਲੇ ਲਾਏ ਤੇ ਉੱਥੋਂ ਕਮਿਸ਼ਨ ਖਾਣ ਦੇ ਚੱਕਰ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਪ੍ਰਾਈਵੇਟ ਕੰਪਨੀਆਂ ਤੋਂ ਕਮਿਸ਼ਨ ਮਿਲਦਾ, ਸਰਕਾਰੀ ਅਦਾਰੇ ਤੋਂ ਕਮਿਸ਼ਨ ਨਹੀਂ ਮਿਲਦਾ। ਸੋ ਇਹਨਾਂ ਨੇ ਬੱਚਿਆਂ ਤੇ ਮਾਵਾਂ ਦੀ ਸਿਹਤ ਨਾਲ ਖਿਲਵਾੜ ਕੀਤਾ। ਤੇ ਇਹ ਜਿਹੜਾ ਇਹ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਹੈ, ਪਰ ਇਹਨਾਂ ਨੇ ਕੀ ਕੀਤਾ ਵੀ ਦੂਜਿਆਂ ਨੇ ਖਾਧਾ ਹੋਊਗਾ, ਕਿਸੇ ਨੇ ਕੋਈ ਸੜਕ ਖਾ ਲਈ ਹੋਣੀ ਹੈ, ਕਿਸੇ ਨੇ ਕਿਤੋਂ ਹੋਰ ਪੈਸੇ ਖਾ ਲਏ ਹੋਣੇ ਆ, ਪਰ ਇਹਨਾਂ ਨੇ ਮਾਸੂਮ ਜਿੰਦਾਂ, ਉਹ ਵੀ ਗਰੀਬ ਜਿਹੜੇ ਹੈਗੇ ਇਸ ਖਾਣੇ ਤੇ ਹੈ, ਜਿਨ੍ਹਾਂ ਨੂੰ ਇਸ ਖਾਣੇ ਦੀ ਬਹੁਤ ਜ਼ਿਆਦਾ ਲੋੜ ਹੈ ਮਾਵਾਂ ਨੂੰ, ਇਹਨਾਂ ਨੇ ਉਹ ਖਾਧਾ। ਤੇ ਕਿੱਥੇ, ਮੈਂ ਤਾਂ ਕਹਿਣੀ ਆ ਵੀ ਮੇਰੇ ਢਿੱਡ ਚੋਂ ਇਹ ਗੱਲ ਨਿਕਲਦੀ ਹੈ, ਭੁਗਤਣਗੇ ਕਿੱਥੇ ਜਾ ਕੇ ਇਹ ਜਿਹੜੇ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਹੈ, ਅਸੀਂ ਤਾਂ ਇੱਥੋਂ ਰੇਤੇ ਚੋਂ ਪੈਸੇ ਬਣਾਵਾਂਗੇ ਜੀ, ਅਸੀਂ ਇੱਥੋਂ ਬਣਾਵਾਂਗੇ। ਹੁਣ ਇਹਨਾਂ ਨੇ ਦੇਖੋ, ਇੱਕ ਤਾਂ ਜਿਹੜਾ ਨਸ਼ਾਬੰਦੀ ਕਰਨੀ ਸੀਗੀ ਵੀ ਸ਼ਰਾਬ ਚੋਂ ਪੈਸੇ ਖਾਧੇ ਨੇ ਇਹਨੇ, ਸ਼ਰਾਬ ਦੀ ਪਾਲਿਸੀ ਚੋਂ। ਦੂਜਾ ਇਹ ਮਾਵਾਂ ਦੇ ਪੇਟ 'ਚ ਜਿਹੜਾ ਬੱਚਾ ਹੈਗਾ ਉਹਦੇ ਰਾਸ਼ਨ ਚੋਂ ਪੈਸੇ ਖਾ ਗਏ। ਇਦੂੰ ਵੱਧ ਘਟੀਆਪਣ ਕੀ ਹੋ ਸਕਦਾ ਹੈ? ਅਸੀਂ ਇਹ ਲੜਾਈ ਲੜ ਰਹੀਆਂ। ਪਹਿਲਾਂ ਮੈਨੂੰ ਨੌਕਰੀ ਤੋਂ ਕੱਢਿਆ ਗਿਆ ਤੇ ਕੱਲ ਸਾਡੇ ਇੱਕ ਸੀਡੀਪੀਓ ਨੂੰ ਕੱਢਿਆ ਗਿਆ, ਕਿਉਂਕਿ ਸਾਡੀ ਮੰਤਰੀ ਜ਼ਬਰਦਸਤੀ ਲਿਖਵਾ ਰਹੀ ਹੈ ਸੀਡੀਪੀਓ ਕੋਲੋਂ ਕਿ ਤੁਸੀਂ ਜ਼ਬਰਦਸਤੀ ਲਿਖੋ ਕਿ ਰਾਸ਼ਨ ਵਧੀਆ ਹੈਗਾ। ਇੱਕ ਸੀਡੀਪੀਓ ਨੇ ਇਮਾਨਦਾਰੀ ਦਿਖਾਉਂਦੇ ਹੋਏ, ਬਿਕਰਮਜੀਤ ਸਿੰਘ ਨੇ ਇਮਾਨਦਾਰੀ ਦਿਖਾਉਂਦੇ ਹੋਏ ਕਿਹਾ ਕਿ ਰਾਸ਼ਨ ਠੀਕ ਨਹੀਂ ਹੈਗਾ, ਇਹ ਬੱਚਿਆਂ ਦੇ ਖਾਣ ਦੇ ਯੋਗ ਨਹੀਂ ਹੈਗਾ, ਉਹਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ ਗਿਆ। ਤੇ ਅੱਜ ਸਾਡੀਆਂ ਵਰਕਰਾਂ ਜਿਹੜੀਆਂ ਮੰਗ ਪੱਤਰ ਦੇਣ ਵਾਸਤੇ ਮੁੱਖ ਮੰਤਰੀ ਆਏ ਸੀ ਦੋਦੇ, ਉੱਥੇ ਪਹੁੰਚੀਆਂ। ਯੂਨੀਅਨਾਂ ਹੋਰ ਬਹੁਤ ਸਾਰੀਆਂ ਪਹੁੰਚੀਆਂ ਸੀ, ਪਰ ਕੱਲੀਆਂ ਆਂਗਣਵਾੜੀ ਵਰਕਰਾਂ ਨੂੰ ਦੇਖੋ ਕਿੱਡੇ ਦੁੱਖ ਤੇ ਸ਼ਰਮ ਦੀ ਗੱਲ ਹੈ। ਔਰਤਾਂ ਸੀ, ਆਂਗਣਵਾੜੀ ਵਰਕਰਾਂ ਸੀ, ਉਹਨਾਂ ਨੂੰ ਚੱਕ ਕੇ ਕੋਟ ਭਾਈ ਥਾਣੇ ਲੈ ਗਏ। ਉੱਥੇ ਉਹਨਾਂ ਦੇ ਫੋਨ ਤੋੜੇ, ਉਹਨਾਂ ਨਾਲ ਕੁੱਟਮਾਰ ਕੀਤੀ, ਉਹਨਾਂ ਦੀਆਂ ਬਾਹਾਂ ਮਰੋੜੀਆਂ। ਬਹੁਤ ਬੁਰੀਆਂ ਹਰਕਤਾਂ ਜਿਨ੍ਹਾਂ ਤੇ ਸਰਕਾਰ ਉਤਰੀ ਹੋਈ ਹੈ ਤੇ ਮੈਂ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੀ ਹਾਂ ਤੇ ਮੈਂ ਮੰਗ ਕਰਦੀ ਹਾਂ ਕਿ ਜਿਹੜੀ ਸਾਡੀ ਮੰਤਰੀ ਹੈ ਬਲਜੀਤ ਕੌਰ, ਉਹ ਅਸਤੀਫਾ ਦੇਵੇ, ਕਿਉਂਕਿ ਉਹਨੇ ਬਹੁਤ ਵੱਡਾ ਘਪਲਾ ਕੀਤਾ ਹੈ। ਤੇ ਮੁੱਖ ਮੰਤਰੀ ਦੇ ਧਿਆਨ 'ਚ ਵੀ ਹੈਗਾ, ਮੈਂ ਦੱਸਣਾ ਚਾਹੁੰਦੀ ਹਾਂ, ਕਿਉਂਕਿ ਮਾਰਕਫੈਡ ਤੇ ਵੇਰਕਾ ਮੁੱਖ ਮੰਤਰੀ ਦੇ ਅੰਡਰ ਹੈ, ਉਹ ਇਹਨਾਂ ਦੇ ਖੁਦ ਉਹਨਾਂ ਕੋਲੇ ਚਾਰਜ ਹੈ ਤੇ ਉਹਨਾਂ ਦੇ ਨਿਗਾਹ ਤੋਂ ਬਿਨਾਂ ਫਾਈਲਾਂ ਨਿਕਲ ਗਈਆਂ ਵੀ ਉਹਨਾਂ ਨੇ ਸਾਰਾ ਸਰਕਾਰੀ ਅਦਾਰਿਆਂ ਤੋਂ ਮਨਜ਼ੂਰੀ ਦੇਤੀ ਵੀ ਤੁਸੀਂ ਪ੍ਰਾਈਵੇਟ ਕੰਪਨੀਆਂ ਤੋਂ ਲੈ ਲਓ। ਸੋ ਮੁੱਖ ਮੰਤਰੀ ਦੇ ਵੀ ਧਿਆਨ 'ਚ ਹੈ, ਇਹ ਬਹੁਤ ਵੱਡਾ ਸਕੈਂਡਲ ਹੈ। ਮੈਂ ਸੀਬੀਆਈ ਜਾਂਚ ਦੀ ਮੰਗ ਕਰਦੀ ਹਾਂ।
ਕੀ ਲੱਗਦਾ ਕਿਤੇ ਨਾ ਕਿਤੇ ਸਰਕਾਰੀ ਅਦਾਰਿਆਂ ਨੂੰ ਕੀ ਆਪਾਂ ਬੰਦ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ?
ਬੰਦ ਕਰਤਾ ਜੀ, ਕਰੋੜਾਂ ਰੁਪਏ ਦੀ ਮਸ਼ੀਨਰੀ, ਪੰਜ ਪਲਾਂਟਾਂ ਨੂੰ ਤਾਲੇ ਲਾਤੇ ਇਹਨਾਂ ਨੇ। ਕੋਸ਼ਿਸ਼ ਕੀ ਹੈ, ਬੰਦ ਹੀ ਕਰ ਰਹੇ ਹੈਗੇ ਆ। ਇਹ ਹਾਥੀ ਦੇ ਦੰਦ ਹੈ, ਖਾਣ ਵਾਲੇ ਹੋਰ ਆ, ਦਿਖਾਉਣ ਵਾਲੇ ਹੋਰ ਆ। ਕਿਸਾਨਾਂ ਨੂੰ ਕਹਿੰਦੇ ਕਿ ਅਸੀਂ ਤੁਹਾਡੇ ਨਾਲ ਖੜੇ ਆ, ਪ੍ਰਾਈਵੇਟ ਕੰਪਨੀਆਂ ਦੇ ਖਿਲਾਫ ਹੈ। ਚੰਡੀਗੜ੍ਹ ਜਿਹੜੀ ਸਵੀਟਸ ਹੈ, ਜਿਹੜੀ ਬਲੈਕ ਲਿਸਟਡ ਕੰਪਨੀ ਹੈ, ਉਹ ਪਹਿਲਾਂ ਚੰਡੀਗੜ੍ਹ ਹਿਮਾਚਲ 'ਚ ਉਹਨੂੰ ਬਲੈਕ ਲਿਸਟ ਕੀਤਾ, ਵੇਰਕਾ ਨੇ ਖੁਦ ਉਹਨੂੰ ਬਲੈਕ ਲਿਸਟ ਕੀਤਾ ਸੀਗਾ। ਇਹਨਾਂ ਨੇ ਚੱਕ ਕੇ ਉਹਨੂੰ ਧੋਖੇ ਨਾਲ ਜਿਹੜਾ ਉਹਦਾ ਟੈਂਡਰ ਪਾਸ ਕਰਿਆ ਤੇ ਉਹਨੂੰ ਇਹਨਾਂ ਨੇ ਸਾਰਾ ਜਿਹੜਾ ਹੈਗਾ ਕਮਿਸ਼ਨ ਲੈ ਕੇ ਸਮਾਨ ਬਣਾਉਣ ਵਾਸਤੇ ਆਰਡਰ ਦੇਤਾ। ਇਹ ਇਹਨਾਂ ਦੇ ਦਿੱਲੀ ਵਾਲਾ ਆਕਾ ਹੈ ਨਾ ਜਿਹੜਾ, ਉਹਦੇ ਇਸ਼ਾਰਿਆਂ ਤੇ ਸਾਰਾ ਕੁਝ ਹੁੰਦਾ ਹੈ। ਮੁੱਖ ਮੰਤਰੀ ਦਾ ਵੀ ਕੋਸ਼ਿਸ਼ ਹੈ, ਫਿਰ ਅਗਲਾ ਹਰ ਕੋਈ ਕਹਿੰਦਾ ਨਾ ਜੇ ਉੱਪਰ ਵਾਲਾ 100 ਕਰੋੜ ਖਾ ਰਿਹਾ, ਮੈਂ 10 ਕਰੋੜ ਖਾ ਲਾਂ, ਮੈਂ 20 ਕਰੋੜ। ਇਹ ਸਾਰੇ ਹਿੱਸਾ ਪੱਤੀਆਂ ਬਣਾ ਕੇ ਪੰਜਾਬ ਨੂੰ ਲੁੱਟ ਰਹੇ ਆ।